ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਗੋਲੇ ਵਾਲੇ ਤੋਂ ਲੈ ਕੇ ਹਾਜ਼ਰ ਹੋਏ ਆ। ਗੋਲੇਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਵੈੜ ਵਿਕਾਊ ਆ ਬਾਈ ਹੁਣਾਂ ਦੀ, ਪਹਿਲਣ ਪਲੂਣ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਮਾਂਡ ਆ ਕਰਦਾ ਬਾਈ, ਸਾਰੀ ਜਾਣਕਾਰੀ ਲੈ ਲੈਂਦੇ। ਆਪਣੇ ਨਾਲ ਲਵਪ੍ਰੀਤ ਵੀਰਾ ਹੋਊਗਾ, ਉਹ ਮਿਲਦੇ ਵੀਰੇ ਨੂੰ। ਲਵਪ੍ਰੀਤ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ।
ਨਾਂ ਸਹੀ ਲੈਣਾ ਤੇਰਾ ਲਵਪ੍ਰੀਤ ਹੀ ਆ?
ਵਧੀਆ ਬਈ। ਹਾਂਜੀ ਹਾਂਜੀ।
ਠੀਕ ਆ। ਅੱਛਾ ਲਵਪ੍ਰੀਤ, ਘਰ ਆਪਣਾ ਕਿੱਥੇ ਆ ਗਿਆ ਬਾਈ?
ਆਪਣਾ ਘਰ ਬਈ ਫਿਰੋਜ਼ਪੁਰ ਰੋਡ ਤੇ ਆ।
ਫਿਰੋਜ਼ਪੁਰ ਰੋਡ ਤੇ ਗੋਲੇ ਵਾਲੇ ਤੋਂ ਜਿਹੜਾ ਜਾਂਦਾ, ਪੇਟੀਆਂ ਵਾਲੀ ਜਿਹੜੀ ਦੁਕਾਨ ਉਹਦੇ ਨਾਲ ਗਲੀ ਪੈ ਗਈ ਹਨਾ?
ਗੋਲੇ ਤੋਂ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ ਜਿਹੜੀ ਵੈੜ ਵੇਚਣੀ ਹੈ ਇਹ ਪਹਿਲਣ ਹੈ ਕਿ ਦੂਜੇ ਸੂਏ ਵੀਰੇ?
ਇਹ ਪਹਿਲਣ ਆ ਬਈ।
ਠੀਕ ਹੈ। ਕਿੰਨੇ ਦਿਨ ਲੈਂਦੀ ਵੀਰੇ ਇਹ?
ਇਹ ਚਾਰ ਕੁ ਦਿਨ ਲਾਊਗੀ ਵੀਰ।
ਚਾਰ ਕੁ ਦਿਨ ਲਊਗੀ।
ਹਾਂਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਕੀ ਰੇਟ ਰੱਖਣ ਦਾ ਇਰਾਦਾ ਬਣਾਇਆ ਇਹਦਾ?
ਇਹਦਾ ਆਪਣਾ ਸੱਠ ਕੁ ਦੇ ਕਰੀਬ।
ਠੀਕ ਹੈ, ਮਾਨਤਾਨ ਵਿੱਚ ਹੋ ਜੂ ਥੋੜਾ ਬਹੁਤ?
ਹਾਂਜੀ, ਹੋ ਜੂ।
ਠੀਕ ਹੈ ਵੀਰੇ। ਅੱਛਾ ਇਹ ਤੂੰ ਲਿਆਂਦੀ ਸੀਗੀ ਜਾਂ ਘਰੇ ਵੱਛੀ ਪਾਲੀ ਪੂਲੀ?
ਘਰੇ ਹੀ ਲਿਆਂਦੀ ਸੀਗੀ।
ਘਰੇ ਵੱਛੀ ਉਹ ਤਿਆਰ ਕੀਤੀ।
ਹਾਂਜੀ।
ਠੀਕ ਹੈ ਵੀਰੇ। ਅੱਛਾ ਤੋਰੀਏ ਵੀਰੇ, ਕੱਢੀਏ ਬਾਹਰੋਂ ਇਹਨੂੰ ਮਾੜਾ ਜਿਹਾ, ਖੋਲ ਦੇ ਵੀਰੇ ਮਾੜਾ ਜਿਹਾ।
ਕੱਢ।
ਰੇਟ ਸੱਠ ਹਜ਼ਾਰ ਤੇ ਮਾਨਤਾਨ ਦਾ ਕਰ ਦੇਂਗੇ ਨਾ?
ਹਾਂਜੀ ਹਾਂਜੀ।
ਕਰੀ ਬਾਹਰੋਂ, ਕੱਢੀ ਬਾਹਰ। ਲੈ ਮਿੱਤਰੋ ਪਲੂਣ ਵੱਛੀ ਆ, ਪਹਿਲਣ, ਥਣ ਥੁਣ ਦਾ ਸਾਈਜ਼ ਮਈਆਂ ਦੇ ਥਣ ਵਰਗਾ, ਬਹੁਤ ਚੰਗਾ ਥਣ ਕੱਢਿਆ ਹੋਇਆ ਕਰਮ ਵਾਲੀ ਨੇ, ਸੀਲ ਠੰਡੀ ਆ ਬਾਈ। ਉਹ ਤੁਹਾਨੂੰ ਬਾਈ ਹੱਥ ਹੁੱਥ ਲਾ ਕੇ ਸਾਰਾ ਕੁਝ ਤਸੱਲੀ ਕਰਾ ਦੂਗਾ। ਵੇਖਣ ਨੂੰ ਤੁਸੀਂ ਇਹ ਰੰਗ ਤੋਂ ਡਰਦੇ ਹੁੰਦੇ ਆ ਥੋੜਾ ਜਿਹਾ। ਵੱਛੀ ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ, ਖਾ ਪੀ ਕੇ ਪੰਦਰਾਂ ਵੀ ਦੇ ਸਕਦੀ ਹੈ, ਜਿਵੇਂ ਥੱਲੋਂ ਚੰਗੀ ਬਣੀ ਹੋਈ ਆ, ਕਿਉਂਕਿ ਹਜੇ ਸੇਵਾ ਨਾਰਮਲ ਆ, ਨਾਰਮਲ ਸੇਵਾ ਤੇ ਵੀ ਸੋਹਣੀ ਤਿਆਰ ਹੋਈ ਆ ਮਿੱਤਰੋ ਕਰਮ ਵਾਲੀ। ਲਈ ਵੀਰੇ ਮੋੜ ਲਿਆ ਵੱਡੇ ਬਾਈ। ਦੇ ਮਿੱਤਰੋ ਦੇਖ ਸਕਦੇ ਆ ਤੁਸੀਂ, ਕਾਲੀ ਚੀਨੀ ਚੀਨੀ ਵੈੜ ਕਹਿ ਦਿੰਦੇ ਆ ਇਹਨੂੰ, ਚੰਗੀਆਂ ਹੁੰਦੀਆਂ ਘਰੇ ਰੱਖਣ ਵਾਲੇ ਬੰਦੇ ਦੇ ਲਈ ਲਾਹੇਵੰਦ ਚੀਜ਼ ਆ। ਲੈ ਮਿੱਤਰੋ ਆ ਵੇਖ ਸਕਦੇ ਹਾਂ, ਐ ਥਣ ਥਣ ਫੜਾ ਲੈਂਦੀ ਹੈ ਵੀਰੇ।
ਹਾਂਜੀ ਹਾਂਜੀ ਬਈ।
ਠੀਕ ਹੈ। ਲੈ ਪੁੱਤ ਲੇਵਾ ਵਿਖਾ ਦੇਣਾ ਜੀ। ਉਦੋਂ ਤਾਂ ਇਹ ਪੰਜ ਛੇ ਦਿਨ ਲੈ ਜੂ ਮੇਰੇ ਹਿਸਾਬ ਨਾਲ ਯਾਰ।
ਹਾਂਜੀ।
ਹੂੰ ਅੱਛਾ ਲੈ ਠੀਕ ਹੈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਮਿੱਤਰੋ, ਤੁਸੀਂ ਦੇਖ ਸਕਦੇ ਆ, ਹਰ ਪੱਖ ਤੋਂ ਓਕੇ ਆ ਜਾਵਾਂ। ਅੱਛਾ ਨੰਬਰ ਦੱਸੀ ਲਵਪ੍ਰੀਤ ਬਾਈ।
ਅਠਾਨਵੇਂ ਪੰਜ ਬਵੰਜਾ ਅਠਾਸੀ ਦੋ ਸੈਂਤੀ ਬਈ।
ਅਠਾਨਵੇਂ ਪੰਜ ਬਵੰਜਾ ਅਠਾਸੀ ਦੋ ਸੌ ਸੈਂਤੀ, ਅਠਾਨਵੇਂ ਪੰਜ ਬਵੰਜਾ ਅਠਾਸੀ ਦੋ ਸੌ ਸੈਂਤੀ ਇਸ ਨੰਬਰ ਤੇ ਕਰਨੀ ਹੈ ਵੀਰੇ ਨਾਲ ਗੱਲਬਾਤ।
ਅਠਾਸੀ ਦੋ ਸੈਂਤੀ। ਹਾਂਜੀ। ਸੈਂਤੀ।
ਪਿੰਡ ਗੋਲੇ ਵਾਲੇ ਦੇ ਵਿੱਚ, ਗੋਲੇ ਵਾਲੇ ਤੋਂ ਫਿਰੋਜ਼ਪੁਰ ਰੋਡ ਪੈ ਕੇ ਜੋ ਤੂੰ ਕਿਲੋਮੀਟਰ ਦੀ ਦੂਰੀ ਤੈਅ ਕਰੋਗੇ, ਸੜਕ ਦੇ ਉੱਤੇ ਮਿਲੂਗੀ ਤੁਹਾਨੂੰ ਪੇਟਿੰਗ ਵਾਲੀ ਦੁਕਾਨ ਤੇ। ਪੇਟਿੰਗ ਵਾਲੀ ਦੁਕਾਨ ਨੂੰ ਪਾਰ ਨਹੀਂ ਕਰਨਾ, ਉਹਦੇ ਉੱਪਰ ਨਾਲ ਜਮਾਂ ਸੜਕ ਪਈ ਮੁੜਦੀ ਹੈ ਜਿਹੜੀ, ਉਹ ਵੀਹ ਦੇ ਵਿੱਚ ਪਹਿਲਾ ਘਰ ਹੀ ਆ। ਵੀਹ ਮੁੜ ਕੇ ਅੱਗੇ ਫਿਰ ਮੋੜ ਪੈ ਜਾਊਗਾ। ਗੱਲਬਾਤ ਲਈ ਨੰਬਰ ਪਾਈ ਉਹਨਾਂ ਦਾ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।